ਸੁਸਾਇਟੀ ਦੀਆਂ ਆਪਣੀਆਂ ਵੋਟਾਂ ਪੈਣੀਆਂ ਸੀਗੀਆਂ ਜੀ, ਜਿਸ ਦੇ ਬਾਵਜੂਦ ਆ ਸਾਰੇ ਮਤਲਬ ਜੋ ਵੀ ਮੈਂਬਰ ਸੀਗੇ, ਇਹਨਾਂ ਨੇ ਆਪਦੇ ਕਾਗਜ਼ ਤਿਆਰ ਕਰ ਰੱਖੇ ਆ ਜੀ। ਅੱਜ ਦੀ ਤਰੀਕ ਦਿੱਤੀ ਹੋਈ ਸੀ, ਵੀਹ ਤਰੀਕ ਦਿੱਤੀ ਹੋਈ ਸੀ, ਬਾਈ ਤਰੀਕ ਨੂੰ ਵੋਟਾਂ ਪੈਣੀਆਂ ਜੀ। ਪਰ ਸਾਰੇ ਬੰਦੇ ਪਿੰਡ ਦੇ ਸਾਰੇ ਜੋ ਵੀ ਹੈਗੇ ਆ ਤਿਆਰ ਆ, ਪਰ ਇੱਥੇ ਕੋਈ ਵੀ ਪ੍ਰਸ਼ਾਸਨ ਦਾ ਬੰਦਾ ਨਹੀਂ ਪਹੁੰਚਿਆ ਹਾਲੇ ਤੱਕ।
ਸਾਡੀਆਂ ਪੰਜ ਸਾਲ ਤੋਂ ਵੋਟਾਂ ਪੈਂਦੀਆਂ, ਪਿਛਲੇ ਇਲੈਕਸ਼ਨ 'ਚ ਵੀ ਸਾਡੇ ਨਾਲ ਧੱਕਾ ਹੋ ਗਿਆ, ਹੁਣ ਫੇਰ ਉਹੀ ਧੱਕਾ ਫੇਰ ਸਾਡੇ ਨਾਲ ਹੋ ਰਿਹਾ।
ਜਦੋਂ ਬੰਦੇ 'ਚ ਇਹ ਉੱਠਣ ਦੀ ਹਿੰਮਤ ਹੈਗੀ, ਉਹ ਮੈਂਬਰ ਬਣਨਾ ਚਾਹੁੰਦਾ ਹੈ, ਉਹਦੇ ਮਗਰ ਵੋਟ ਹੋਊਗੀ ਤਾਂ ਹੀ ਮੈਂਬਰ ਬਣੂਗਾ। ਇਹੋ ਜਿਹੀਆਂ ਮੈਂਬਰੀਆਂ ਤੇ ਥੂ ਹੈ, ਇਹੋ ਜਿਹੀਆਂ ਪ੍ਰਧਾਨਗੀਆਂ ਤੇ ਥੂ ਹੈ। ਇਹ ਆਮ ਲੋਕਾਂ ਦੀ ਸਰਕਾਰ ਕੋਈ ਨਹੀਂ ਇਸ ਤਰ੍ਹਾਂ ਦੀ, ਜਿਸ ਲਈ ਲੋਕਾਂ ਦਾ ਧੱਕਾ ਹੋਏਗਾ, ਸਾਰ ਰਹੇਗਾ ਡੂੜ ਅੱਕ ਕੇ ਲੋਕ ਫੇਰ ਇਹਨਾਂ ਨੂੰ ਛੱਡ ਦੇਣਗੇ ਪਿੱਛੇ। ਅੱਧੀ ਹੱਥ ਬੰਨ੍ਹ ਕੇ ਬੇਨਤੀ ਹੈ ਸਰਕਾਰ ਨੂੰ ਵੀ, ਸਾਡੇ ਐਮਐਲਏ ਸਾਹਿਬ ਨੂੰ ਵੀ, ਵੀ ਘੋੜੀਆਂ ਮੈਦਾਨ 'ਚ ਛੱਡ ਕੇ ਵੋਟਾਂ ਪਵਾ ਦਿਓ, ਜਿਹਦੀ ਕਿਸਮਤ ਉਹੀ ਜਿੱਤ ਹਾਰ ਲੋਕਾਂ ਦੇ ਸਾਰੇ ਕਰਾਊ। ਵੀ ਘੋੜੀਆਂ ਮੈਦਾਨ 'ਚ ਛੱਡ ਕੇ ਵੋਟਾਂ ਪਵਾ ਦਿਓ, ਜਿਹਦੀ ਕਿਸਮਤ ਉਹੀ ਜਿੱਤ ਹਾਰ ਲੋਕਾਂ ਦੇ ਸਾਰੇ ਕਰਾਊ।
ਬਠਿੰਡਾ ਜ਼ਿਲ੍ਹੇ ਦੇ ਪਿੰਡ ਪੱਕਾ ਕਲਾਂ ਵਿਖੇ ਅੱਜ ਉਸ ਸਮੇਂ ਸਹਿਕਾਰੀ ਸਭਾ ਦੀ ਚੋਣ ਲੜਨ ਵਾਲੇ ਉਮੀਦਵਾਰਾਂ ਤੇ ਉਹਨਾਂ ਦੇ ਪ੍ਰਸ਼ੰਸਕਾਂ ਨੂੰ ਨਮੋਸ਼ੀ ਦਾ ਸਾਹਮਣਾ ਕਰਨਾ ਪਿਆ, ਜਦੋਂ ਉਹ ਸਹਿਕਾਰੀ ਸਭਾ ਵਿੱਚ ਆਪਣੇ ਕਾਗਜ਼ ਭਰਨ ਲਈ ਪਹੁੰਚੇ। ਸਹਿਕਾਰੀ ਸਭਾ ਵਿੱਚ ਮੌਜੂਦ ਮੁਲਾਜ਼ਮ ਕ੍ਰਿਸ਼ਨ ਕੁਮਾਰ ਨੇ ਉਮੀਦਵਾਰਾਂ ਦੇ ਕਾਗਜ਼ ਭਰਵਾਉਣ ਤੋਂ ਇਹ ਕਹਿ ਕੇ ਇਨਕਾਰ ਕਰ ਦਿੱਤਾ ਕਿ ਚੋਣ ਦੀ ਤਰੀਕ ਅੱਗੇ ਪੈ ਗਈ ਹੈ। ਤਰੀਕ ਅੱਗੇ ਪੈਣ ਤੋਂ ਭੜਕੇ ਕਿਸਾਨਾਂ ਨੇ ਸਭਾ ਦੇ ਬਾਹਰ ਦਰੀਆਂ ਵਿਛਾ ਕੇ ਧਰਨਾ ਲਗਾ ਲਿਆ ਅਤੇ ਉਹਨਾਂ ਸਹਿਕਾਰੀ ਸਭਾ ਦੇ ਮੁਲਾਜ਼ਮਾਂ ਅਤੇ ਪੰਜਾਬ ਸਰਕਾਰ ਵਿਰੁੱਧ ਆਪਣਾ ਗੁੱਭ ਗੁਬਾਰ ਕੱਢਿਆ। ਚੋਣ ਦੀ ਤਰੀਕ ਅੱਗੇ ਪੈਣ ਸੰਬੰਧੀ ਸਭਾ ਦੇ ਮੁਲਾਜ਼ਮ ਕ੍ਰਿਸ਼ਨ ਕੁਮਾਰ ਦਾ ਕਹਿਣਾ ਸੀ ਕਿ ਚੋਣ ਦੀ ਤਰੀਕ ਅੱਗੇ ਪੈਣ ਸੰਬੰਧੀ ਉਹਨਾਂ ਨੂੰ ਰਾਤ ਹੀ ਮੈਸੇਜ ਮਿਲਿਆ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੇ ਸਾਰੇ ਆਪਣੇ ਨਗਰ ਵਾਸੀ ਲੋਕ, ਸੋਸਾਇਟੀ ਦੇ ਜੋ ਵੋਟਾਂ ਦੇ ਇਲੈਕਸ਼ਨ ਬਾਰੇ ਅੱਜ ਅਸੀਂ ਸੋਸਾਇਟੀ ਦੇ ਵਿੱਚ ਖੜੇ ਹਾਂ ਜੀ। ਵੀ ਪਹਿਲੀ ਗੱਲ ਤਾਂ ਇਹ ਆਪਾਂ ਐਮਐਲਏ ਬਾਰੇ ਕਹਿਣਾ ਚਾਹੁੰਦੇ ਹਾਂ ਵੀ ਕੋਈ ਇਕੱਲੇ ਦੀ ਪਿੰਡ ਚੋਂ ਵੋਟ ਨਾਲ ਐਮਐਲਏ ਨਹੀਂ ਬਣਦਾ, ਸਾਰਿਆਂ ਦਾ ਇੱਕ ਹੁੰਦਾ ਜਦੋਂ ਜਿੱਤ ਜੇ ਐਮਐਲਏ ਜਾਂ ਕੋਈ ਵੀ ਹੈ। ਪਹਿਲੀ ਗੱਲ ਤਾਂ ਲੋਕਾਂ ਨੇ ਨਿਰਪੱਖ ਹੋ ਕੇ ਆਮ ਆਦਮੀ ਪਾਰਟੀ ਦਾ ਇੰਨਾ ਸਹਿਯੋਗਦਾਨ ਦਿੱਤਾ ਸੀ ਵੀ ਸਾਡਾ ਸੁਣਵਾਈ ਹੋਊਗੀ। ਭਗਵੰਤ ਮਾਨ ਇਹ ਗੱਲ ਕਹਿੰਦਾ ਹੁੰਦਾ ਸੀ ਆਮ ਲੋਕਾਂ ਦੀ ਸਰਕਾਰ ਹੈ, ਪਰ ਸਾਨੂੰ ਹੁਣ ਜਿੱਥੋਂ ਤੱਕ ਪਤਾ ਲੱਗਦਾ, ਸਾਡੀਆਂ ਅੱਖਾਂ ਮੂਹਰੇ ਆਉਂਦਾ, ਨੌਜਵਾਨੀ ਮੂਹਰੇ ਆਉਂਦਾ ਵੀ ਇਹ ਤਾਂ ਆਮ ਲੋਕਾਂ ਦੀ ਕਿਹੜੀ, ਇਹ ਤਾਂ ਇਕੱਲੇ ਘਰ ਘਰ ਦੀ ਵੱਡਿਆਂ ਦੀ ਉਹੀ ਨੁਮਾਇੰਦਿਆਂ ਦੀ ਸਰਕਾਰ ਦੁਬਾਰੇ ਚੁਣ ਬੈਠੇ। ਸਾਡੇ ਦੇ ਵਿੱਚ ਸਟੇਟ ਦੇ ਵਿੱਚ ਵੋਟਾਂ ਇਲੈਕਸ਼ਨ ਨਾ ਤਾਂ ਪਿਛਲੇ ਵਾਰੀ ਹੋਇਆ, ਧੱਕੇਸ਼ਾਹੀ ਨਾਲ ਬਣੇ ਆ ਬੰਦੇ, ਬਣਾ ਕੇ ਅੰਦਰੋਂ ਕੱਢਤੇ ਸਰਕਾਰਾਂ ਨੇ। ਐਤਕੀਂ ਵੀ ਉਹੀ ਗੱਲ ਹੈ, ਦੋ ਮਹੀਨਿਆਂ ਦਾ ਪ੍ਰੋਸੈਸ ਚੱਲੀ ਜਾਂਦਾ ਇਹ ਵੀ ਆਮ ਆਦਮੀ ਵਾਲੇ ਬਣਨਗੇ, ਉਹ ਫਲਾਨੇ ਬਣਨਗੇ, ਉਹ ਢੌਂਕੇ ਬਣਨਗੇ। ਜਿਹੜਾ ਪਿੰਡ ਨੂੰ ਕੋਈ ਨੁਮਾਇੰਦਾ ਚੰਗਾ ਲੱਗਦਾ ਹੈ ਵੀ ਸਾਡੇ ਪਿੰਡ ਦਾ ਸਹੀ ਕੰਮ ਕਰੂਗਾ, ਉਹਨੂੰ ਪਬਲਿਕ ਵੋਟ ਪਾਊਗੀ, ਵੋਟ ਪਾਊਗੀ ਤੇ ਚੰਗੇ ਕੰਮ ਕਰੂਗਾ। ਧੱਕੇ ਨਾਲ ਬਣਿਆ ਬੰਦਾ ਨਾ ਚੰਗੇ ਕੰਮ ਅੱਜ ਕਰੇ ਨਾ ਕਰੇ ਸਵੇਰੇ, ਜਦੋਂ ਉਹਨੂੰ ਪਤਾ ਨਹੀਂ ਵੋਟ ਮੰਗੀ ਦੀ ਕਿਵੇਂ ਹੁੰਦੀ ਹੈ। ਉਹਨੂੰ ਜਦੋਂ ਅੱਜ ਤੱਕ ਕੋਈ ਅਗਲੀ ਨਹੀਂ ਘਰੇ ਬੈਠਾ ਬਣ ਗਿਆ, ਘਰੇ ਬੈਠਾ ਸਵੇਰੇ ਆਪ ਵੀ ਮੈਂ ਕਿਹੜਾ ਜਨਤਾ ਦੀ ਵੋਟਾਂ ਨਾਲ ਜਿੱਤਿਆ। ਇਹ ਕੋਈ ਇਨਸਾਫ ਹੈ? ਸਾਰੀ ਪਬਲਿਕ ਵੋਟਾਂ ਪਾਉਣ ਨੂੰ ਤਿਆਰ ਹੈ, ਇਹ ਕਿਉਂ ਨਹੀਂ ਵੋਟਾਂ ਪੈਣ ਦਿੰਦੇ?
ਅੱਜ ਕੀ ਲੈਣਾ ਹੈ ਤੁਸੀਂ?
ਅੱਜ ਅਸੀਂ ਕਾਗਜ਼ ਭਰਨ ਆਏ ਹਾਂ, ਵੀਹ ਤਰੀਕ ਰੱਖੀ ਹੈ ਜੀ ਇਹਨਾਂ ਨੇ ਕਾਗਜ਼ ਭਰਨ ਦੀ।
ਹੁਣ ਇੱਥੇ ਕੋਈ ਇੱਥੇ ਵੀ ਮੰਨ ਲਓ ਦਸ ਗਿਆਰਾਂ ਵੱਜ ਚੁੱਕੇ ਆ, ਜਿਹਨੇ ਮੰਨ ਲਾ ਕਾਗਜ਼ ਫੜਨੇ ਆ ਜਾਂ ਤੁਸੀਂ ਆਪਾਂ ਕੀ ਕਹਿੰਦੇ ਨੇ ਇਹਨੂੰ ਪ੍ਰਕਾਸ਼ ਉਹਦਾ ਨਾਂ ਮੁੰਡੇ ਦਾ ਮਸ਼ਾਣੇ ਤੋਂ ਸੈਕਟਰੀ, ਹਜੇ ਤੱਕ ਉਹਦੀ ਕੋਈ ਨਾ ਤਾਂ ਛੁੱਟੀ ਹੈ ਨਾ ਕੋਈ ਉਹਦੀ ਹੋਰ ਕੁਝ ਲਿਖਿਆ ਗਿਆ, ਉਹ ਹਜੇ ਤੱਕ ਹੈ ਨਹੀਂ। ਮੋਬਾਈਲ ਬੰਦ ਕਰ ਲਿਆ ਉਹਨੇ, ਸੌ ਫੋਨ ਲਾਉਣ ਦੇ ਬਜਾਏ ਉਦੋਂ ਬਾਅਦ 'ਚ ਉਹਨੇ ਮੋਬਾਈਲ ਬੰਦ ਕਰ ਚੁੱਕਿਆ ਹੈ। ਮੁਲਾਜ਼ਮ ਬੰਦਾ ਉਹ ਕਿਉਂ ਨਹੀਂ ਹੈ? ਸਬੂਤ ਕੀ ਹੈ? ਨਜਾਇਜ਼ ਧੱਕਾ ਹੀ ਹੈ, ਸਰਕਾਰਾਂ ਨੂੰ ਪਤਾ ਲੱਗਦਾ ਇਸ ਗੱਲ ਦਾ।
ਕਿੰਨੇ ਮੁਲਾਜ਼ਮ ਸੋਸਾਇਟੀ ਚ?
ਸਟੇਟੀ 'ਚ ਮੁਲਾਜ਼ਮ ਹੋਣਗੇ ਤਿੰਨ ਚਾਰ, ਹੁਣ ਇਸ ਟਾਈਮ ਇੱਕ ਹੀ।
ਹੁਣ ਕਿੰਨੇ ਆ? ਕੀ ਕਹਿੰਦਾ?
ਉਹਨੇ ਕਹਿਣਾ ਕਿ ਉਹ ਜਦੋਂ ਉਹਦਾ ਵਿਚਾਰਾ ਛੋਟਾ ਹੈ, ਉਹ ਤਾਂ ਆਂਦਾ ਵੀ ਉਹ ਆਇਆ ਨਹੀਂ, ਪ੍ਰਕਾਸ਼ ਆਇਆ ਨਹੀਂ ਹਜੇ, ਸੈਕਟਰੀ ਆਇਆ ਨਹੀਂ, ਸੈਕਟਰੀ ਨੂੰ ਫੋਨ ਲਾ ਲਓ, ਜੇ ਸੈਕਟਰੀ ਨੂੰ ਫੋਨ ਲਾਉਣੇ ਫੋਨ ਬੰਦ ਆ ਉਹਦਾ, ਪਹਿਲਾਂ ਚੱਕਿਆ ਨਹੀਂ ਫਿਰ ਬੰਦ ਕਰਕੇ ਬਹਿ ਗਿਆ। ਇਹ ਕਿਹੜੀ ਆਮ ਲੋਕਾਂ ਦੀ ਸਰਕਾਰ ਰਹੇਗੀ ਮੈਨੂੰ ਦੱਸੋ ਤੁਸੀਂ? ਕਿਉਂ ਡਰਦੇ ਇਹ ਲੋਕ ਵੋਟਾਂ ਪੈਣ ਤੋਂ? ਜਦੋਂ ਬੰਦੇ 'ਚ ਉੱਠਣ ਦੀ ਹਿੰਮਤ ਹੈਗੀ, ਉਹ ਮੈਂਬਰ ਬਣਨਾ ਚਾਹੁੰਦਾ, ਉਹਦੇ ਮਗਰ ਵੋਟ ਹੋਊਗੀ ਤਾਂ ਹੀ ਮੈਂਬਰ ਬਣੂਗਾ। ਇਹੋ ਜਿਹੀਆਂ ਮੈਂਬਰੀਆਂ ਤੇ ਥੂ ਹੈ, ਇਹੋ ਜਿਹੀਆਂ ਪ੍ਰਧਾਨਗੀਆਂ ਤੇ ਥੂ ਹੈ, ਜਿਹੜਾ ਬੰਦਾ ਅੰਦਰ ਬੈਠਾ ਬੰਦਾ ਇੱਕ ਛੱਡ ਕੇ ਲਲਕਾਰ ਕੇ ਲੋਕਾਂ ਦੇ ਪਿਆਰ ਨਾਲ ਬਣੇ, ਫੇਰ ਸਵਾਦ ਆਉਂਦਾ ਵੀ ਹਾਂ ਮੈਂ ਮੈਂਬਰੀ ਕੀਤੀ ਹੈ ਜਾਂ ਮੈਂ ਸਰਪੰਚੀ ਕੀਤੀ ਹੈ ਜਾਂ ਮੈਂ ਚੇਅਰਮੈਨੀ ਕੀਤੀ ਹੈ। ਇਹ ਕਿਹੜਾ ਰੂਲ ਹੈ? ਰੱਬ ਦੇ ਘਰੇ ਨਿਆਂ ਹੈ, ਫਿਰ ਹੋਰ ਕੀ ਹੁੰਦਾ? ਇਹ ਆਮ ਲੋਕਾਂ ਦੀ ਸਰਕਾਰ ਕੋਈ ਨਹੀਂ ਇਸ ਤਰ੍ਹਾਂ ਦੀ, ਇਸ ਲਈ ਲੋਕਾਂ ਦਾ ਧੱਕਾ ਹੋਏਗਾ, ਸਾਰ ਰਹੇਗਾ ਡੂੜ ਅੱਕ ਕੇ ਲੋਕ ਫੇਰ ਇਹਨਾਂ ਨੂੰ ਛੱਡ ਦੇਣਗੇ ਪਿੱਛੇ। ਲੋਕਾਂ ਤਾਂ ਐਂ ਚਾਹੁੰਦੇ ਸੀ ਵੀ ਸਾਡੀ ਮਿਹਨਤ ਕਰਨਗੇ, ਸਾਡੇ ਗਰੀਬ ਲੋਕਾਂ ਦੇ ਹੱਕਾਂ 'ਚ ਖੜਨਗੇ। ਇਹ ਕੀ ਰਹਿ ਗਿਆ ਕੀ ਹੈ? ਕਿਸੇ ਜਨਤਾ ਕੋਲ ਸਾਰੇ ਪਰਚੇ ਲੈ ਕੇ ਆਪਦੇ ਸਟੇਡੀ 'ਚ ਖਾਤੇ ਕਲੀਅਰ ਕਰਨਗੇ, ਵੋਟ ਪਾਉਣ ਦੇ ਹੱਕਦਾਰ ਹੋਣਗੇ, ਸਟੇਡੀ ਲਿਫਾਫੇ 'ਚ ਜਾਊਗੀ। ਕਿੱਥੇ ਘਰੇ ਬੈਠਾ
ਰੁਪਈਆ ਇਹ ਅੱਜ ਭਰ ਨਹੀਂ ਸਕਦਾ।
ਆਪਦੇ ਘਰੇ ਬੈਠਾ ਜਿਹੜਾ ਮੈਂਬਰ ਬਣ ਗਿਆ,
ਲੱਖ ਰੁਪਈਆ ਭਰਨ ਆਇਆ ਸੀ ਮੈਂ, ਅੱਜ ਦੇ ਭਰਾਉਂਦੇ ਨਹੀਂ।
ਦੱਸੋ ਇਸ ਦਾ ਇਸ ਦਾ ਕਾਰਨ ਘਾਟੇ 'ਚ ਕੌਣ ਜਾਊ? ਸਾਡਾ ਪਿੰਡ ਜਾਊ, ਸਾਡੀ ਦੁਕਾਨਦਾਰੀ ਫੇਲ ਹੋਊਗੀ। ਜਦੋਂ ਕਿਸੇ ਜ਼ਿਮੀਂਦਾਰ ਨੇ ਪੈਸੇ ਨਾ ਭਰੇ, ਬਿਨਾਂ ਵੋਟਾਂ ਤੋਂ ਮੈਂਬਰ ਬਣ ਗਏ, ਪ੍ਰਧਾਨ ਬਣ ਗਏ, ਉਹ ਖਾਣਗੇ ਵੀ ਲੁੱਟ ਕੇ ਵੀ ਇਸ ਤਾਂ ਬਿਨਾਂ ਵੋਟਾਂ ਤੋਂ ਬਣੇ ਆ।
ਹੁਣ ਅੱਗੇ ਤੁਹਾਡਾ ਕੀ ਪ੍ਰੋਗਰਾਮ?
ਸਾਡੀ ਹੱਥ ਬੰਨ੍ਹ ਕੇ ਬੇਨਤੀ ਹੈ ਸਰਕਾਰ ਨੂੰ ਵੀ, ਸਾਡੇ ਐਮਐਲਏ ਸਾਹਿਬ ਨੂੰ ਵੀ, ਬਲਜਿੰਦਰ ਕੌਰ ਨੂੰ ਵੀ, ਘੋੜੀਆਂ ਮੈਦਾਨ 'ਚ ਛੱਡ ਕੇ ਵੋਟਾਂ ਪਵਾ ਦੇ, ਜਿਹਦੀ ਕਿਸਮਤ ਹੋਈ ਜਿੱਤਾ ਹਾਰ ਲੋਕਾਂ ਦੇ ਸਾਰੇ ਕਰਾਉਣੀ। ਪਰਮਾਤਮਾ ਮਹਾਰਾਜ ਜਿਹਦੇ ਕਰਮਾਂ 'ਚ ਲਿਖਿਆ ਉਹਨੂੰ ਦੇਊਗਾ। ਨਿਰਪੱਖ ਚੋਣ ਕਰਾ ਦੇ। ਵੋਟ ਮੈਂ ਵੀ ਆਮ ਆਦਮੀ ਨੂੰ ਪਾਈ ਆ, ਉਹਨੇ ਵੀ ਪਾਈ, ਜੋ ਜਿੱਤ ਕੇ ਸਭ ਨੇ ਪਾਤੀ।
ਹਾਂਜੀ ਬਾਈ ਜੀ, ਕੀ ਨਾਮ ਆਪਣਾ?
ਰਜਿੰਦਰ ਸਿੰਘ ਜੀ, ਪਿੰਡ ਪੱਕਾ ਕਲਾਂ ਜੀ।
ਪਿੰਡ? ਕੀ ਮਸਲਾ ਕੀ ਹੈ ਤੁਹਾਡਾ?
ਮਸਲਾ ਸਾਡਾ ਜੀ ਸੁਸਾਇਟੀ ਦੀਆਂ ਵੋਟਾਂ ਦੀ ਚੋਣ ਦਾ ਹੈਗਾ ਜੀ। ਇਹਨਾਂ ਨੇ ਸਪੀਕਰ ਦੇ ਵਿੱਚ ਅਨਾਉਂਸਮੈਂਟ ਕਰੀ ਸੀਗੀ ਪੰਦਰਾਂ ਤਰੀਕ ਨੂੰ ਜੀ। ਜੋ ਅਨਾਉਂਸਮੈਂਟ ਕਰੀ ਸੀਗੀ ਇੱਕੀ, ਬਾਈ ਤੇ ਤੇਈ ਤਰੀਕ ਦੀ ਸੀਗੀ, ਤੇ ਜਿਹੜਾ ਇਹਨਾਂ ਕੋਲੇ ਆਇਆ ਸੀਗਾ ਜੀ ਉਹ ਵੀਹ, ਇੱਕੀ ਤੇ ਬਾਈ ਤਰੀਕ ਦਾ ਆਇਆ ਸੀ। ਪਹਿਲੀ ਗੱਲ ਤਾਂ ਇਹਨਾਂ ਨੇ ਸਾਨੂੰ ਝੂਠ ਬੋਲ ਲਿਆ, ਤੇ ਉਹ ਅਸੀਂ ਜਦੋਂ ਪਤਾ ਕਰਿਆ ਤਾਂ ਅਸੀਂ ਅੱਜ ਇੱਥੇ ਇਕੱਤਰ ਹੋਏ ਹਾਂ ਜੀ। ਹੁਣ ਨਾ ਹੀ ਤਾਂ ਇਹ ਵੋਟਾਂ ਕੈਂਸਲ ਹੋਇਆਂ ਦਾ ਕੋਈ ਨੋਟੀਫਿਕੇਸ਼ਨ ਦਿੰਦੇ ਆ ਸਾਨੂੰ, ਨਾ ਹੀ ਕੋਈ ਆਉਣ ਵਾਲੀ ਜਿਹੜੀ ਨਵੀਂ ਡੇਟ ਦਿੱਤੀ ਆ ਉਹਦਾ ਕੋਈ ਨੋਟੀਫਿਕੇਸ਼ਨ ਦਿੰਦੇ ਆ, ਨਾ ਹੀ ਸਾਥੋਂ ਇਹ ਕੋਈ ਕਾਗਜ਼ ਵਗੈਰਾ ਭਰਾਉਂਦੇ ਆ ਜੀ।
ਕੋਈ ਹੈਗਾ ਮੁਲਾਜ਼ਮ ਅੰਦਰ?
ਮੁਲਾਜ਼ਮ ਜੀ ਇੱਥੇ ਕੋਈ ਨਹੀਂ ਗਾ। ਮੰਨ ਲਓ ਸੈਕਟਰੀ ਸਾਹਿਬ ਕਹਿੰਦੇ ਵੀ ਛੁੱਟੀ ਤੇ ਗਿਆ, ਪਰ ਉਹ ਛੁੱਟੀ ਬਤੌਰ ਕੋਈ ਛੁੱਟੀ ਨਹੀਂ ਭਰ ਕੇ ਗਿਆ ਜੀ। ਜਿਸ ਤਰ੍ਹਾਂ ਪਿਛਲੀਆਂ ਸਰਕਾਰਾਂ ਨੇ ਧੱਕਾ ਕਰਿਆ ਜੀ ਇੱਥੇ ਸੁਸਾਇਟੀ ਦੇ ਵਿੱਚ, ਉਸੇ ਤਰ੍ਹਾਂ ਹੀ ਸਰਕਾਰਾਂ ਧੱਕਾ ਕਰ ਰਹੀਆਂ ਹੈਗੀਆਂ ਜੀ। ਤੇ ਇੱਥੇ ਸਾਰਾ ਕੁਝ ਸਮਾਨ ਪਿਆ ਜੀ, ਇਹਨਾਂ ਨੇ ਵੋਟਾਂ ਪਾਉਣ ਖਾਤਰ ਜਿਹੜੇ ਕੋਈ ਪੀਪੇ ਵਗੈਰਾ ਲਿਆਂਦੇ ਆ ਵੀ ਬਕਸੇ ਜੀ, ਉਹ ਵੀ ਪਏ ਆ, ਬੈਲਟ ਪੇਪਰ ਵਗੈਰਾ ਵੀ ਪਏ ਆ ਜੀ ਇਹਨਾਂ ਕੋਲੇ। ਤੇ ਪਰ ਸਾਨੂੰ ਇਨਸਾਫ ਮਿਲਣਾ ਚਾਹੀਦਾ, ਇਲੈਕਸ਼ਨ ਹੀ ਹੋਣਾ ਚਾਹੀਦਾ ਹੈਗਾ ਜੀ ਇੱਥੇ, ਤੇ ਚੋਣ ਹੋਵੇ ਜੀ ਸਹੀ, ਨਿਰਪੱਖ ਚੋਣ ਹੋਵੇ ਜੀ।
ਬਸ ਅਸੀਂ ਤਾਂ ਅਸੀਂ ਤਾਂ ਇਹੀ ਕਹਿਣਾ ਚਾਹੁੰਦੇ ਹੈਗੇ ਜੀ ਵੀ ਨਿਰਪੱਖ ਚੋਣ ਹੋਵੇ, ਵੀ ਵੀਡੀਓਗ੍ਰਾਫੀ ਦੇ ਬਗੈਰ ਨਾਲ ਜੀ ਇੱਥੇ ਚੋਣ ਹੋਵੇ। ਸਾਡੀ ਤਾਂ ਸਾ- ਪੱਕੀ ਪੱਕੀ ਡੇਟ ਦਿੱਤੀ ਜਾਵੇ। ਸਾਡੀ ਤਾਂ ਇਹੀ ਹੱਥ ਬੰਨ੍ਹ ਕੇ ਜੀ ਇਹੀ ਬੇਨਤੀ ਹੈ ਵੀ ਨਹੀਂ ਤਾਂ ਇਸ ਸੁਸਾਇਟੀ ਦੇ ਵਿੱਚ ਜੀ ਸੋਲਾਂ ਸੌ ਵੋਟ ਆ ਤੇ ਮੌਕੇ ਤੇ ਜੀ ਸਾਢੇ ਪੰਜ ਸੌ ਵੋਟ ਹੀ ਕਲੀਅਰ ਹੈਗੀ। ਵੀ ਜੇ ਲੋਕਾਂ ਨੂੰ ਵੋਟਾਂ ਦੇ ਚਾਹਵਾਨ ਹੋ ਪੈਸੇ ਭਰਾਂਗੇ ਤਾਂ ਜੀ ਆਪਾਂ ਨੂੰ ਗਾਹਾਂ ਫੇਰ ਹੀ ਸਮਾਨ ਮਿਲੂਗਾ ਜੀ, ਨਹੀਂ ਤਾਂ ਸਾਨੂੰ ਇੱਥੇ ਕੋਈ ਵੀ ਸਮਾਨ ਨਹੀਂ ਮਿਲਣਾ ਜੀ। ਇਹ ਸੁਸਾਇਟੀ ਨੂੰ ਸਾਡੀ ਨੂੰ ਜਿੰਦਾ ਲੱਗ ਜੂਗਾ। ਬ- ਪਿੱਛੇ ਜੇ ਵੇਖਿਆ ਸੀ ਹੋਰਾਂ ਪਿੰਡਾਂ ਵਿੱਚ ਵੀ ਇਸੇ ਤਰ੍ਹਾਂ ਹੀ ਸਰਕਾਰਾਂ ਧੱਕਾ ਕਰ ਰਹੀਆਂ ਹੈਗੀਆਂ ਜੀ।
ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਅੱਜ ਜੀ ਵੀਹ ਤਰੀਕ ਫੋਕਲ ਪੁਆਇੰਟ ਦੇ ਵਿੱਚ ਖੜੇ ਆ, ਸਾਰੇ ਕਿਸਾਨ ਵੀਰ ਆਪਣੇ ਨਾਲ ਆ ਜੀ। ਇਹ ਆ ਸਾਰੇ ਕਿਸਾਨ ਵੀਰ ਖੜੇ ਆ ਜੀ। ਇਹ ਸੁਸਾਇਟੀ ਦੀਆਂ ਆਪਣੀਆਂ ਵੋਟਾਂ ਪੈਣੀਆਂ ਸੀਗੀਆਂ ਜੀ, ਜਿਸ ਦੇ ਬਾਵਜੂਦ ਆ ਸਾਰੇ ਮਤਲਬ ਜੋ ਵੀ ਮੈਂਬਰ ਸੀਗੇ, ਇਹਨਾਂ ਨੇ ਆਪਦੇ ਕਾਗਜ਼ ਤਿਆਰ ਕਰ ਰੱਖਿਆ ਜੀ। ਅੱਜ ਦੀ ਤਰੀਕ ਦਿੱਤੀ ਹੋਈ ਸੀ, ਵੀਹ ਤਰੀਕ ਦਿੱਤੀ ਹੋਈ ਸੀ, ਬਾਈ ਤਰੀਕ ਨੂੰ ਵੋਟਾਂ ਪੈਣੀਆਂ ਜੀ। ਪਰ ਸਾਰੇ ਬੰਦੇ ਪਿੰਡ ਦੇ ਸਾਰੇ ਜੋ ਵੀ ਹੈਗੇ ਆ ਤਿਆਰ ਆ, ਪਰ ਇੱਥੇ ਕੋਈ ਵੀ ਪ੍ਰਸ਼ਾਸਨ ਦਾ ਬੰਦਾ ਨਹੀਂ ਪਹੁੰਚਿਆ ਹਾਲੇ ਤੱਕ। ਨਾ ਸਾਨੂੰ ਹੁਣ ਇਹ ਪਤਾ ਹੈ ਵੀ ਅਸੀਂ ਕਾਗਜ਼ ਸਾਡੇ ਕੋਈ ਫੜੂਆ ਜਾਂ ਨਾ ਫੜੂਆ। ਸਾਡੇ ਜੋ ਵੀ ਕੈਂਡੀਡੇਟ ਆ ਸਾਰੇ ਬਿਲਕੁਲ ਤਿਆਰ ਖੜੇ ਆ, ਅਸੀਂ ਬਿਲਕੁਲ ਬਿਲਕੁਲ ਤਿਆਰ ਆ ਆਪਦਾ। ਤੇ ਸਾਨੂੰ ਇਸ ਚੀਜ਼ ਦਾ ਹਾਲੇ ਤੱਕ ਕੋਈ ਪਤਾ ਨਹੀਂ, ਕੋਈ ਵੀ ਇੱਥੇ ਮਤਲਬ ਹਾਲੇ ਤੱਕ ਮੁਲਾਜ਼ਮ ਨਹੀਂ ਆਇਆ ਹੈਗਾ ਜਿਹੜਾ ਕਿ ਸਾਡੇ ਕਾਗਜ਼ ਫੜ ਸਕੇ, ਸਾਨੂੰ ਪਤਾ ਲੱਗ ਸਕੇ ਵੀ ਹਾਂ ਅਸੀਂ ਚੋਣ ਲੜ ਸਕਾਂਗੇ ਜਾਂ ਨਾ ਲੜ ਸਕਾਂਗੇ ਜੀ।
ਵਾਹਿਗੁਰੂ ਕਾ ਖਾਲਸਾ, ਵਾਹਿਗੁਰੂ ਕੀ ਫਤਿਹ। ਇੱਥੇ ਅਸੀਂ ਵੋਟਾਂ ਵਾਸਤੇ ਆਏ ਹਾਂ। ਵੋਟਾਂ ਅੱਜ ਦੀ ਤਰੀਕ 'ਚ ਕਾਗਜ਼ ਭਰਨੇ, ਸਾਡੇ ਬੰਦੇ ਆ ਖੜ੍ਹੇ ਆ ਕੈਂਡੀਡੇਟ, ਇਹਨਾਂ ਤੋਂ ਕਿਸੇ ਤੋਂ ਕਾਗਜ਼ ਨਹੀਂ ਫੜੇ ਗਏ ਅਤੇ ਅਸੀਂ ਆਏ ਨਹੀਂ ਹੋਣ ਦੇਣਾ। ਕੋਈ ਵੀ ਸਾਨੂੰ ਕਰਨਾ ਪਵੇ ਕੁਛ, ਤਾਲਾ ਲਾਵਾਂਗੇ ਇਹਨੂੰ, ਨਾ ਵੋਟਾਂ ਪਈਆਂ ਤਾਂ। ਅਤੇ ਊਂ ਵੰਡ ਨਹੀਂ ਦਿੰਦੇ ਕੀ ਵੋਟਾਂ ਪਵਾ ਕੇ ਵੇਖਣਾ, ਜ਼ੋਰ ਤਾਂ ਇੱਥੇ ਹੀ ਪਤਾ ਲੱਗੂ। ਅਸੀਂ ਤਾਂ ਵੋਟਾਂ ਪਾਉਣਾ ਚਾਹੁੰਦੇ ਹਾਂ। ਸਾਰੇ ਮੇਰੇ ਵੀਰ ਕਿਸਾਨਾਂ ਨੂੰ ਇਹੀ ਬੇਨਤੀ ਹੈ ਵੀ ਆਪਾਂ ਵੋਟਾਂ ਦੀ ਮੰਗ ਮੰਗੋ। ਸਾਡੀ ਅੱਜ ਦੀ ਤਰੀਕ ਸੀਗੀ, ਸਾਨੂੰ ਕੋਈ ਜਵਾਬ ਸਵਾਬ ਨਹੀਂ ਦਿੱਤਾ ਅਜੇ। ਬਸ ਇਹ ਧੱਕਾਸ਼ਾਹੀ ਕਰਨਗੇ।
ਇਹ ਤੁਹਾਨੂੰ ਕਿਵੇਂ ਲੱਗਦਾ ਵੀ ਕੋਈ ਧੱਕੇਸ਼ਾਹੀ ਹੁੰਦੀ ਹੈ? ਕੌਣ ਕੌਣ ਕਰਦਾ ਧੱਕੇਸ਼ਾਹੀ?
ਸ- ਸ- ਪਿਛਲੀ ਸਰਕਾਰਾਂ ਜਿਹੜੀਆਂ ਸਰਕਾਰਾਂ ਕਰਾ ਰਹੀਆਂ ਨਾ, ਸਾਡੇ ਨਾਲ ਮੌਕੇ ਦੀ ਸਰਕਾਰ ਕਰਾ ਰਹੀ ਹੈ, ਮੌਕੇ ਦੀ ਸਰਕਾਰ ਕਰਾ ਰਹੀ ਹੈ ਧੱਕੇ। ਅੱਗੇ ਜਟਾਣਾ ਕਰਕੇ ਗਿਆ ਸੀ ਇੱਥੇ ਧੱਕਾ, ਹੁਣ ਬਲਜਿੰਦਰ ਕੌਰ ਕਰਾ ਰਹੀ ਹੈ। ਅਸੀਂ ਐਂ ਨਹੀਂ ਹੋਣ ਦੇਣਾ ਐਤਕੀ, ਭਾਵੇਂ ਕੁਛ ਹੋ ਜੇ, ਭਾਵੇਂ ਸਾਨੂੰ ਡੀ ਸੀ ਦੇ ਬੈਠਣਾ ਪਵੇ ਜਾ ਕੇ ਮਹੀਨਾ।
ਕਿੰਨੇ ਕੁ ਸੁਸਾਇਟੀ ਦੇ ਮੈਂਬਰ ਇਕੱਠੇ ਹੋਏ ਤੁਸੀਂ?
ਅਸੀਂ ਹੈਗਾ ਬੰ- ਬੰਦਾ ਚਾਰ ਤਿੰਨ ਸੌ ਹੈ।
ਪੰਜ ਸੌ ਬੰਦਾ ਇਕੱਠਾ ਹੋਇਆ ਖੜੇ ਆ ਜੀ।
ਇੱਧਰ ਆ ਜਾਓ।
ਹਾਂ, ਤਿੰਨ ਚਾਰ ਸੌ ਬੰਦਾ ਇਕੱਠਾ ਹੋਇਆ ਬੈਠਾ ਬੰਦਾ, ਜਿਨ੍ਹਾਂ ਦੀਆਂ ਵੋਟਾਂ ਇੱਥੇ ਕਾਇਮ ਆ ਤੇ ਇੱਕੇ ਪਾਸੇ ਜਾਣਗੀਆਂ।
ਹੁਣ ਪੰਜਾਬ ਸਰਕਾਰ ਤੋਂ ਕੀ ਮੰਗ ਕਰਦੇ ਹੋ?
ਅਸੀਂ ਆਖਦੇ ਹਾਂ ਵੀ ਵੋਟਾਂ ਪੈਣ, ਬਸ ਵੋਟਾਂ ਦੀ ਗੱਲ ਹੈ, ਸਾਨੂੰ ਤਾਂ ਸਿੱਧਾ ਗੱਲ ਇਹ ਹੈ, ਹਾਂ ਇਨਸਾਫ ਮਿਲੇ ਸਾਨੂੰ।
ਇਨਸਾਫ ਮਿਲ ਜੇ।
ਐ ਤਾਂ ਹੁਣ ਧੱਕਾ ਤਾਂ ਭਾਵੇਂ ਕੁਛ ਹੀ ਕਰੇ, ਭਾਵੇਂ ਸਾਨੂੰ ਇੱਥੇ ਡਾਂਗਾਂ ਨਾਲ ਹੀ ਚੜਾ ਕੇ ਲੈ ਜਾਣ ਕਿਸੇ ਪਾਸੇ ਤੇ ਇੱਥੇ ਸੁਸਾਇਟੀ 'ਚ ਪ੍ਰਧਾਨ ਕੋਈ ਬਣਾ ਲੈਣ, ਉਹਦਾ ਧੱਕਾ ਹੋ ਗਿਆ ਨਾ।
ਅੱਜ ਮੈਂ ਹਰਨੇਕ ਸਿੰਘ, ਪਿੰਡ ਪੱਕਾ ਕਲਾਂ, ਸੋਸਾਇਟੀ ਦਾ ਮੈਂਬਰ ਆ ਮੈਂ ਕੋਆਪਰੇਟਿਵ ਦਾ। ਸਾਡੀਆਂ ਪੰਜ ਸਾਲ ਤੋਂ ਵੋਟਾਂ ਪੈਂਦੀਆਂ। ਪਿਛਲੇ ਇਲੈਕਸ਼ਨ 'ਚ ਵੀ ਸਾਡੇ ਨਾਲ ਧੱਕਾ ਹੋ ਗਿਆ, ਹੁਣ ਫੇਰ ਉਹੀ ਧੱਕਾ ਫੇਰ ਸਾਡੇ ਨਾਲ ਹੋ ਰਿਹਾ। ਪਰ ਅਸੀਂ ਨਿਰਪੱਖ ਚੋਣਾਂ ਕਰਾਉਣੀਆਂ ਚਾਹੁੰਦੇ ਆ ਵੀ ਸਾਨੂੰ ਇੱਕ ਤਾਂ ਤਰੀਕ ਦਿੱਤੀ ਜਾਵੇ ਪੱਕੀ। ਸਾਨੂੰ ਤਰੀਕ ਨਹੀਂ ਦਿੰਦੇ। ਸਾਡੇ ਮੈਂਬਰ ਕਾਗਜ਼ ਲਈ ਖੜੇ ਆ, ਕੋਈ ਸਾਡਾ ਕਾਗਜ਼ ਨਹੀਂ ਫੜਨ ਨੂੰ ਤਿਆਰ, ਕੋਈ ਇੱਥੇ ਸੈਕਟਰੀ ਨਹੀਂ ਆਇਆ। ਅਸੀਂ ਤਾਂ ਇਹੀ ਆਖਦੇ ਆ ਵੀ ਸਾਡੇ ਨਾਲ ਸਰਕਾਰ ਧੱਕਾ ਕਰ ਰਹੀ ਆ, ਇਹ ਧੱਕਾ ਨਹੀਂ ਹੋਣਾ ਚਾਹੀਦਾ। ਨਿਰਪੱਖ ਕਰ ਕਰਦਾ ਚੋਣਾਂ ਹੋਣ, ਵੋਟਾਂ ਪੈਣ, ਵੋਟਾਂ ਨਾਲ ਜਿਹੜਾ ਬਣ ਜੇ ਬਣ ਜੇ। ਸਾਨੂੰ ਇਹ ਨਹੀਂ ਵੀ ਸਾਡਾ ਹੀ ਬਣੇ, ਜਿਹੜਾ ਮਰਜ਼ੀ ਬਣ ਜੇ, ਜਿਹਦੀਆਂ ਵੋਟਾਂ ਵੱਧ ਜਾਣੀਆਂ ਬਣ ਜੂਗਾ। ਇਹੀ ਅਸੀਂ ਤਾਂ ਗੱਲ ਚਾਹੁੰਦੇ ਆ, ਹੱਥ ਬੰਨ੍ਹ ਕੇ ਬੇਨਤੀ ਇਹੀ ਕਰਦੇ।